ਸਾਰ ਰੋਕ ਕੇ ਸੁਣਿਓ ਰੌਲਾ ਨਾ ਪਾਓ ਮੇਰੀ ਆਵਾਜ਼ ਮਾਣ ਬੈਠ ਜਾ ਆਵਾਜ਼ ਚਾਹੀਦੀ ਹੈ ਮੈਂ ਕਹਿੰਦਾ ਸਾਰ ਰੋਕ ਲੋ ਵੀਰਾਂ ਜੀ ਅਪਾ 10 ਮਿੰਟ ਗੱਲਬਾਤ ਕਰਨੀ ਹੈ ਧੰਨਵਾਦ ਤੁਹਾਡਾ ਕਿ ਤੁਸੀਂ ਇੰਨੀ ਖੰਗਦੇ ਵਿੱਚ ਹੋਰ ਬਸ ਬੈਲੇ ਦਸਰਾਇ ਤੋਂ ਲੈ ਕੇ ਬੈਠੇ ਜਾਓ ਤੇ ਤੁੰਡ ਵੀ ਪੈਣ ਲਾ ਕੀ ਤੁਸੀਂ ਪਿੰਡਾਂ ਨੂੰ ਵੀ ਵਾਪਸ ਜਾਣਾ ਬਹੁਤ ਜ਼ਿਆਦੇ ਰੋਸ਼ਾ ਹੋਈਆਂ ਪਤਾ ਨਹੀਂ ਮੈਨੂੰ ਕਈ ਲੋਜਵਾਨਾਂ ਦੇ ਰਾਤ ਫੋਨ ਆਏ ਕਿ ਭਾਈ ਸਾਨੂੰ ਐਸਐਲ ਦਾ ਫੋਨ ਆਇਆ ਸਾਨੂੰ ਡੀਐਸਪੀ ਦਾ ਫੋਨ ਆਇਆ ਕਿ ਤੁਸੀਂ ਕੱਟ ਚਲੀ ਜਾਣਾ ਪਰ ਤੁਸੀਂ ਕਿਸੇ ਡਰਤੀ ਤਵਾਕ ਕੀਤੇ ਬਿਨਾ ਵੇਖਾ ਖਾਫ ਹੋ ਕੇ ਅੱਜ ਭਾਨਾ ਸਿੱਧੂ ਦੇ ਨਾਲ ਖੜਨਾ ਆਇਓ ਉਸ ਪੰਜਾਬ ਦੇ ਪੁੱਤਰ ਦੇ ਨਾਲ ਖੜੇ ਹੋ ਇਹ ਦੱਸਦਾ ਤੁਹਾਡਾ ਇਕੱਠ ਕਿ ਜਿਹੜਾ ਵੀ ਇਨਸਾਨ ਆਪਣੇ ਪੰਜਾਬ ਲਈ ਆਪਣੇ ਲੋਕਾਂ ਲਈ ਲੜਦਾ ਖੜਦਾ ਲੋਕ ਹਮੇਸ਼ਾ ਉਹਦਾ ਸਾਧੰਦਿਆ ਪਰ ਤੁਸੀਂ ਫਲਾਨੀ ਦੀ ਗੱਲ ਦੇਖੋ ਉਹ ਪਿੱਛੋਂ ਬਹਿ ਜਾ ਲਖੇ ਬਾਈ ਇੱਕ ਵਾਰੀ ਬੋਲਣ ਨੂੰ ਕਿ ਕਿੰਨਾ ਬੁੱਧੂ ਬਣੇ ਦੇ ਉਤਰੀ ਹੋਈ ਹੈ ਸਰਕਾਰ ਪੈਸੇ ਮੈਂ ਤੁਹਾਨੂੰ ਪਹਿਲਾਂ ਵੀ ਕਈ ਵਾਰੀ ਦੱਸ ਚੁੱਕਿਆ ਕਿ ਜਿਸ ਦਿਨ ਭਾਂਦੇ ਨੂੰ ਲੁਧਿਆਣੇ ਸੀਆਈ ਸਟਾਫ ਰਾਤ ਨੂੰ ਅਲਫ ਲੰਗਾ ਕਰਕੇ ਛੰਡਾ ਵਰਸੋੜਾ ਪਾਣੀ ਪਾ ਕੇ ਉਹਦੀ ਵੀਡੀਓ ਬਣਾ ਕੇ ਭਵੰਤ ਕਹਿੰਦਾ ਭੇਜੋ ਕਈ ਬੰਦੇ ਕਹਿੰਦੇ ਵੀ ਸਬੂਤ ਕੀ ਆ ਲਖਿਆ ਤੇਰੇ ਕੋਲੇ ਤੂੰ ਝੂਠ ਬੋਲਦਾ ਮੈਂ ਦੱਸਣਾ ਤੈਨੂੰ ਸਬੂਤ ਕੀ ਹੁੰਦਾ ਪੰਜਾਬ ਦੇ ਹਜ਼ਾਰਾਂ ਨੌਜਵਾਨ ਝੂਠੇ ਪੁਲਿਸ ਮੁਕਾਬਲੇ 'ਚ ਮਾਰੇ ਗਏ ਜਿਨ੍ਹਾਂ ਦੀਆਂ ਲਾਸ਼ਾਂ ਨਹਿਰਾਂ ਦੇ ਵਿੱਚ ਟਰੈਨਾਂ ਦੇ ਵਿੱਚ ਦ੍ਰੈਮਾਂ ਦੀ ਰੋਡ ਦਿੱਤੀਆਂ ਗਈਆਂ ਕੋਈ ਸਬੂਤ ਹੈਗਾ ਨਹੀਂ ਹੈਗਾ ਜੀ ਸ਼ਹੀਦ ਭਾਈ ਸਵਾਸ ਖਾਨਾ ਜਿਹਨੇ 25000 ਨਾਲ ਵਾਰਸਾਂ ਦਾ ਆਂਕੜਾ ਇਕੱਠਾ ਕੀਤਾ ਉਸ ਚੱਕ ਕੇ ਜੌਂਦੇਸ਼ ਨੂੰ ਬੇਚੈਰੋਂ ਪਾੜ ਕੇ ਮਾਰ ਦਿੱਤਾ ਗਿਆ ਅੱਜ ਤੱਕ ਉਹਦੀ ਲਾਸ਼ ਦਾ ਪਤਾ ਨਹੀਂ ਲੱਗਿਆ ਵੀ ਕਿੱਥੇ ਸਾਰੀ ਐ ਕਿੱਥੇ ਬੂਕੀ ਐ ਕਿਹੜੇ ਦਰਿਆ ਚ ਰੋੜੀ ਐ ਕੋਈ ਸਬੂਤ ਹੈਗਾ ਨਹੀਂ ਹੈਗਾ ਜੀ ਨਹੀਂ ਹੈਗਾ ਸਬੂਤ ਹੁੰਦਾ ਬੁੱਤਰਾਂ ਕੋਲੇ ਸਬੂਤ ਹੁੰਦਾ ਕਤਲਾਂ ਕੋਲੇ ਸਬੂਤ ਹੁੰਦਿਆ ਹਕੂਮਤਾਂ ਕੋਲੇ ਜਿਵੇਂ ਭਵੰਤ ਕਹਿੰਦਾ ਕਿ ਮੈਨੂੰ ਇਹਦੀ ਵੀਡੀਓ ਲੰਗਰੀ ਦੇਖਣੀ ਆ ਮੈਨੂੰ ਵੀਡੀਓ ਬਣਾ ਕੇ ਭੇਜੋ ਕਦੇ ਵੀ ਮਜਰੂਮ ਕੋਲੇ ਜਿਹਦਾ ਤੇ ਜ਼ੁਲਮ ਹੋ ਰਿਹਾ ਹੁੰਦਾ ਹੈ ਜਿਹੜਾ ਕਤਲ ਹੋ ਰਿਹਾ ਹੁੰਦਾ ਹੈ ਉਹਨਾਂ ਕੋਲੇ ਸਬੂਤ ਨਹੀਂ ਹੁੰਦੇ ਅੱਜ ਦੀ ਗੱਲ ਸੁਣ ਲੋ ਅੱਜ ਭਾਨਦੇ ਸਿੰਘ ਸਿੱਧੂ ਦੀ ਉੱਥੇ ਪਟਿਆਲਾ ਅਦਾਲਤ ਦੇ ਵਿੱਚ ਪੇਚੀ ਸੀ ਨੂੰ ਪੇਸ਼ ਕੀਤਾ ਗਿਆ ਅੱਜ ਅੱਜ ਕਿਸੇ ਵੀ ਪੱਤਰਕਾਰ ਦੇ ਨਾਲ ਉੱਥੇ ਪੁਲਿਸ ਨੇ ਗੱਲ ਨਹੀਂ ਕਰਨ ਦਿੱਤੀ ਕਈ ਪੱਤਰਕਾਰ ਨੂੰ ਧੱਕੇ ਵੀ ਮਾਰੇ ਗਏ ਉੱਥੇ ਸੋ ਭਰਾਵੋ ਇਹ ਅੰਨਾ ਝੁਲਮਾ ਜਿਹੜਾ ਇਹ ਤਸ਼ੱਦਦ ਆ ਜਿਹੜਾ ਇਹ ਕੱਲਾ ਭਾਨਾ ਨਹੀਂ ਇਹ ਆਉਣ ਵਾਲੇ ਸਮੇਂ ਲਈ ਇੱਕ ਮਾਹੌਲ ਤਿਆਰ ਕਰ ਰਿਹਾ ਪੰਜਾਬ ਦੇ ਅੰਦਰ 11 ਜਨਵਰੀ ਨੂੰ ਅਖਬਾਰ ਚੱਕ ਕੇ ਪੜ੍ਹਦੇ ਸਾਰੇ ਖਬਰ ਨਹੀਂ ਲੱਗੀ 11 ਜਨਵਰੀ ਦੇ ਅਖਬਾਰਾਂ ਦੇ ਇਸ਼ਤਿਹਾਰ ਨੇ ਕਿ ਗੈਸਟਰਾਂ ਦਾ ਸਫਾਇਆ ਕਰ ਦਿਓ ਸਫਾਇਆ ਤੇ ਪਾਪਾਂ ਦੀ ਸੁਣ ਲੈ ਬੋਲੀ ਕਹਿੰਦਾ ਕੀ ਹੈ ਕਿ ਤੁਸੀਂ ਐਸ ਬੋੜ ਤੇ ਜਾਉਨੇ ਹੋ ਅਗਲੇ ਬੋੜ ਤੇ ਜਾਉਦੇ ਜਾਓਗੇ ਕਿ ਨਹੀਂ ਕਿ ਤੁਸੀਂ ਪੜਿਆ ਵਿਚਾਰ ਲਓ ਪਿਛਲੇ ਕਈ ਮਹੀਨਿਆਂ ਦੇ ਵਿੱਚ ਝੂਠੇ ਪੁਲਿਸ ਮੁਕਾਬਲੇ ਹੋਇਆ ਸਾਡੀ ਨੌਜਵਾਨੀ ਦੇ ਕਹਾਣੀ ਕੋਈ ਬਣਾਉਂਦੇ ਐ ਕਹਿੰਦੇ ਅਸੀਂ ਇਹਨੂੰ ਘੇਰਿਆ ਇਹਦੇ ਜਵਾਬੀ ਸੱਟਾਨੇ ਕੀਤੀ ਸਾਡੇ ਪੁਲਿਸਰਾਂ ਦੀ ਪੱਕੀ ਗੋਲੀ ਵੱਜੀ ਅਸੀਂ ਮਾਰਤਾ ਆ ਜੀਰੇ ਮੁੰਡੇ ਮਾਰੇ ਆ ਦੋ ਜੀਰੇ ਹੁਣ ਪਿੱਛੇ ਜੇ ਹੋ ਗਏ 15 ਦਿਨ ਉਦੋਂ ਪਰ ਤਰਨਤਾਰਨ ਦੋ ਮੁੰਡੇ ਮਾਰੇ ਆ ਜਿਹੜਾ ਉਹਨਾਂ ਦੇ ਐਕਸੀਡੈਂਟਾਂ ਮਾਰੇ ਆ ਜੀਰੇ ਵਾਲਾ ਉਹਦੇ ਉੱਤੇ ਕੋਈ ਵੀ ਮੁਕੱਦਮਾ ਦਰਜ ਨਹੀਂ ਹੈ ਉਹਦਾ ਪਰਿਵਾਰ ਸਾਹਮਣੇ ਆਇਆ ਸੀ ਪਰ ਮੀਡੀਆ ਦਾ ਖਰੀਦਿਆ ਹੋਇਆ ਉਹ ਗੱਲ ਪਿੱਛੀ ਦਬ ਗਈ ਸੋ ਭਰਾਵੋ ਜੇ ਆਪਾਂ ਐ ਚੁੱਪ ਕਰਕੇ ਬੈਠੇ ਰਹੇ ਤਾਂ ਯਾਦ ਰੱਖਿਓ ਇਹ ਵਾਰੀ ਤੁਹਾਡੀ ਸਾਰਿਆਂ ਦੀ ਆ ਜਾਣੀ ਆ ਅੱਜ ਭਾਨਾ ਸਿੱਧੂ ਐ ਉਹ ਤੋਂ ਪਹਿਲਾਂ ਦੀਪ ਸਿੱਧੂ ਵਰਕੇ ਦਾ ਕਤਲ ਕਰਾਏ ਸਾਡੀ ਨੌਜਵਾਨੀ ਚੱਕ ਕੇ ਡਿਬਰੂਗੜ ਚੱਕ ਕੇ ਸਿਰਤੀ ਇਨਸੇ ਲਾ ਕੇ ਇਸ ਆਪ ਭੰਤ ਬੁੱਜੜ ਨੇ ਇਹ ਗੰਤੇ ਬੁੱਜੜ ਦੀ ਰੂਹ ਜਨਰਲ ਡਾਇਰ ਦੀ ਰੂਹ ਜਕਰੀਆ ਖਾਨ ਦੀ ਰੂਹ ਇਸ ਸੰਸਾਰ ਚ ਆ ਚੁੱਕੀ ਆ ਇਹ ਕਹਿੰਦਾ ਹੁੰਦਾ ਸੀ ਕਿ ਅਸੀਂ ਲੋਕਾਂ ਨੂੰ ਸਵਾਲ ਕਰ ਲਾਇਆ ਹੈ ਲੀਡਰਾਂ ਦੇ ਅੱਗੇ ਬੋਲਣ ਲਾਇਆ ਹੈ ਦੱਸੋ ਕਿਸੇ ਕੀ ਕਰ ਰਿਹਾ ਸਵਾਲ ਹੀ ਪੁੱਛ ਰਹੇ ਆ ਜੀ ਪੰਜਾਬ ਚਿੱਟਾ ਬੰਦ ਹੋ ਗਿਆ ਨਹੀਂ ਹੋਇਆ ਜੀ ਬਾਖੜੀਆਂ ਗੱਲਾਂ ਸੁੋ ਗਿਆ ਕੀ ਹੋ ਗਿਆ ਕੀ ਇਹ ਸਵਾਲ ਕਿਸਦਾ ਨਹੀਂ ਬਣਦਾ ਕੀ ਪੰਜਾਬ ਦੇ ਅੰਦਰ ਬੇਰਜਾਈ ਖਤਮ ਹੋ ਗਈ ਨਹੀਂ ਹੋਏਗੀ ਕੀ ਪੰਜਾਬ ਦੇ ਅੰਦਰ ਜਿਹੜੀਆਂ ਗੱਲਾਂ ਕਰਦਾ ਹੁੰਦਾ ਸੀ ਜੀ ਇਹਦੀਆਂ ਵੀਡੀਓ ਇਹਦੀ ਲਾ ਕੇ ਚਲਾਦ ਕੇ ਤਾਂ ਦੱਸੋ ਕਿੱਥੇ ਗੱਲ ਖੜੀ ਹੈ ਬੀਆਪੀ ਕਲਚਰ ਬੰਦ ਕਰਨ ਦੀ ਗੱਲ ਕਰਦਾ ਸੀ ਇਹ ਗੱਲਾ ਕਰਦਾ ਸੀ ਕਿ ਫਲਾਣੇ ਦੀ ਫਲਾਣੇ ਦਾ ਫੋਟੋ ਆ ਫਲਾਣੇ ਦੀ ਫਲਾਣੇ ਦਾ ਫੋਟੋ ਆ ਅੱਜ ਕਈ ਕੁੜਾਂ ਆਰਪਾਂ ਪਿਆ ਫੋਟੋਆਂ ਤੇ ਮਸ਼ਹੂਰੀਆਂ ਤੇ ਬੋਰਡਾਂ ਤੇ ਲਾ ਰਿਆ ਇਹ ਕਹਿੰਦੇ ਅੰਗਰੇਜ਼ ਨੌਕਰੀ ਕਰਨ ਆਇਆ ਕਰਨੇ ਪੰਜਾਬ 'ਚ ਇਸ ਪੰਜਾਬ 'ਚ ਜਿੱਥੇ ਜਲਦੀ ਬੋਲਣ ਤੱਕ ਨਹੀਂ ਦਿੰਦੇ ਕਿਉਂ ਨਾ ਮੇ ਸਾਡੀ ਜਵਾਨੀ ਹਤਾਸ਼ ਹੋ ਕੇ ਨਰਾਸ਼ ਹੋ ਕੇ ਦਰ ਦੇ ਮਰਖਾਂ 'ਚ ਜਾਵੇ ਬਈ ਰਿਕਾਰਡ ਹੈ ਆ ਪਿਛਲੇ 2 ਸਾਲਾਂ ਦੇ ਵਿੱਚ ਰਿਕਾਰਡ ਹੈ ਸਭ ਤੋਂ ਜ਼ਿਆਦਾ ਨੌਜਵਾਨ ਸਾਡੇ ਬੁੱਢੇ ਕੁੜੀਆਂ ਬਾਹਰ ਭੱਜੇ ਆ ਪੰਜਾਬ ਖਾਲੀ ਹੋ ਰਿਹਾ ਹੈ ਪ੍ਰਵਾਸੀਆਂ ਦੇ ਕਬਜ਼ੇ ਹੋ ਰਹੇ ਜੇ ਜਿਹੜੇ ਖੈਰਾ ਸਾਹਿਬ ਨੇ ਕਿਹਾ ਕਿ ਕੀ ਇਹ ਕਾਨੂੰਨ ਨਹੀਂ ਹੋਣਾ ਚਾਹੀਦਾ ਕਿ ਪੰਜਾਬ ਦੇ ਅੰਦਰ ਕੋਈ ਬਾਹਰ ਦਾ ਬੰਦਾ ਆ ਕੇ ਸਰਕਾਰੀ ਜਾਂ ਪ੍ਰਾਈਵੇਟ ਨੌਕਰੀ ਨਾ ਲੈ ਸਕੇ ਜਿਵੇਂ ਹਿਮਾਚਲ ਤੇ ਅਜਮਉਤਰਾਖੰਡ ਚ ਹੈ ਕੋਈ ਬਾਹਰ ਦਾ ਬੰਦੇ ਆ ਕੇ ਪੰਜਾਬ ਦੀਆਂ ਜ਼ਮੀਨਾਂ ਨਾ ਖਰੀਦ ਸਕਣ ਜਿਉਂਤਰਾਖੰਡ ਰਸਤਾ ਹੈ ਹਿਮਾਚਲ ਚ ਕੀ ਅਸੀਂ ਨਹੀਂ ਚਾਹੁੰਦੇ ਕਾਨੂੰਨ ਬਣੇ ਚਾਹੁੰਦੇ ਆ ਜੀ ਚਾਹੁੰਦੇ ਲਗਾਤਾਰ ਪੰਜਾਬ ਦੀ ਡੈਮੋਗ੍ਰਾਫੀ ਬਦਲੀ ਜਾ ਰਹੀ ਹੈ ਪੰਜਾਬ ਦੀ ਪੁਲਿਸ ਸਥਿਤੀ ਬਦਲੀ ਜਾ ਰਹੀ ਹੈ ਇਹ ਯਾਦ ਰੱਖਿਆ ਭਰਾਵੋ ਜੇ ਆਪਾਂ ਐਂ ਜਿਪ ਰਹੇ ਤਾਂ ਆਉਣ ਵਾਲਾ ਸਮਾਂ ਬਹੁਤ ਖਤਰਨਾਕ ਹੈ ਸਰੂਰ ਵਾਲਿਓ ਇਹ ਕਹਿੰਦਾ ਸੀ ਸਰੂਰ ਸਾਡੀ ਰਾਜਧਾਨੀ ਹੈ ਤੇ ਜਿੰਨੀ ਚੌਥੀ ਰਾਤ ਤਾਂ ਹੀ ਪਟਦੀ ਸੀ ਤੇ ਹੁਣ ਇਹਦੀ ਜਨ ਪੂਰੇ ਪੰਜਾਬ ਚੋਂ ਪਤਨੀਆਂ ਚਾਹੀਦੀ ਯਾਦ ਰੱਖਿਓ ਬੋਲੇ ਚਾਹੋ ਆਹ ਕਿਹਦਾ ਆਈ ਲੋਕ ਵੀ ਭੁੱਲ ਜਾਂਦੇ ਆ ਜੋ ਕਦੇ 400 ਡੋਟ ਪਾਵਾਂ ਉਹਦੀ ਭਾਵ ਚੜ ਗਏ ਬੋਲੇ ਬਿਲਕੁਲ ਬੋਲੇ ਜਿਹੜਾ ਸਾਡੇ ਲਈ ਅੱਥੇ ਬੈਠਾ ਹੈ ਸਾਡੇ ਲਈ ਖੜਾ ਹੈ ਸਾਡੇ ਲਈ ਲੜਿਆ ਹੈ ਸਾਡੇ ਲਈ ਜੇਲਾ ਜਾਂਦਾ ਹੈ ਸਾਡੀ ਯਾਦ ਸ਼ਕਤੀ ਬਹੁਤ ਥੋੜੀ ਹੈ ਭੁੱਲ ਜਾਂਦੇ। ਇੱਕ ਜ਼ਿਕਰਾ ਮੈਂ ਉਹਨਾਂ ਬੰਦੀ ਸਿੰਘਾਂ ਦੇ ਨਾਂ ਤੇ ਵੀ ਕਹੂੰਗਾ ਜਿਹੜੇ ਚਾਹੇ ਡਿਬਰੂਗੜ੍ਹ ਬੰਦ ਹੈ ਚਾਹੇ ਪਿਛਲੇ 30-30 ਸਾਲ ਤੋਂ ਜੇਲ੍ਹਾਂ 'ਚ ਬੰਦ ਹੈ ਇੱਕ ਜ਼ਿਕਰ ਉਹਨਾਂ ਦੇ ਨਾਂ ਤੇ ਵੀ ਬੁਲਾਓ ਉਹ ਲਾਈਵ ਸਾਨੂੰ ਲੜਨੀ ਪੈਣੀ ਹੈ। ਤੁਸੀਂ ਅੱਜ ਇੱਥੇ ਆਏ ਹੋ ਭਾਨੇ ਸਿੱਧੂ ਦੀ ਜਨਮ ਦਿਵਸ ਆ। ਆ ਤੁਸੀਂ ਦਿਖਾਤਾ ਇਹ ਕੱਠ ਇਹਦੇ ਤਲੂਤ ਦੇ ਵਿੱਚ ਉਹ ਟੋਪੀ ਦਾ ਕਿੱਲ ਸਾਬਤ ਹੋਊਗਾ ਜਿਹਦੇ ਦਿਮਾਗ ਨੂੰ ਇੰਨਾ ਨਸ਼ਾ ਚੜ ਗਿਆ ਹੰਕਾਰ ਹੋ ਗਿਆ ਕਿ ਮੈਨੂੰ ਕੋਈ ਹਰਾ ਨਹੀਂ ਸਕਦਾ ਮੈਨੂੰ ਕੋਈ ਹਰਾ ਨਹੀਂ ਸਕਦਾ ਲੋਕਾਂ ਦੇ ਵਿੱਚ ਵੱਡੀ ਤਾਕਤ ਹੁੰਦੀ ਹੈ ਇਹੀ ਲੋਕ ਇਸਾ ਬਖਸ਼ਦੇ ਆ ਇਹੀ ਲੋਕ ਮਾਨ ਸਤਕਾਰ ਦਿੰਦੇ ਆ ਸਿਰ ਤੇ ਬਿਠਾਉਂਦੇ ਆ ਤੇ ਜਦੋਂ ਲਾਉਂਦੇ ਐ ਇਹੀ ਲੋਕ ਪੁੱਜੇ ਲਾਉਂਦੇ ਐ ਇਹ ਤੁਸੀਂ ਪਹਿਲਾਂ ਵੀ ਕਰਕੇ ਦਿਖਾਇਆ ਸੋ ਪੰਜਾਬੀਓ ਇਹਦੇ ਕੋਲੇ ਕੀ ਆ ਜੁਟਕਲੇ ਕਹਾਣੀਆਂ ਗੱਪ ਉਹਨੂੰ ਗਾਣਾ ਕਰਤੀਆਂ ਉਹਨੂੰ ਗੱਲਾਂ ਕਰਤੀਆਂ ਇਹ ਕਹਿੰਦਾ ਭਾਨਾ ਐ ਬੋਲਦਾ ਫਲਾਨਾ ਐ ਬੋਲਦਾ ਇਹ ਕੀ ਬੋਲਦਾ ਰਿਹਾ ਬਈ ਸਿਮਰੋ ਭਾਬੀ ਹਰ ਸਿਰਫਤ ਨੂੰ ਕੀ ਬੋਲਦਾ ਰਿਹਾ ਜੀ ਦੀ ਗੱਲ ਆ ਜੀ ਸਹੀ ਗੱਲ ਕੈਪਟਨ ਨੂੰ ਕੀ ਬੋਲਦਾ ਰਿਹਾ ਕਿੱਕੜੀਆਂ ਪਉਂਦਾ ਰਿਹਾ ਅੱਜ ਯਾਰ ਤੇ ਸਵਾਲ ਕਰਦੇ ਹੋਏ ਬਰਦਾਸ਼ਤ ਨਹੀਂ ਹੋ ਰਹੀ ਯਾਰ ਸੋ ਬਾਈ ਧਿਆਨ ਦਿਓ ਜਿਵੇਂ ਅੱਜ ਤੁਸੀਂ ਸਾਰਾ ਪੰਜਾਬ ਨਹੀਂ ਹਰਿਆਣਾ ਵੀ ਆਇਆ ਇੱਥੇ ਰਾਜਸਥਾਨ ਤੋਂ ਵੀ ਆਇਆ ਹੈ ਦਿੱਲੀ ਤੱਕ ਦੇ ਇਥੇ ਲੋਕ ਆਏ ਆ ਨੌਜਵਾਨ ਜਿਵੇਂ Jaipur ਤੱਕ ਦੇ ਆਏ ਆ ਪਰ ਮੈਂ ਘੱਲਬਾਹ ਰਾਸ ਸਾਹਿਬ ਤੋਂ ਲੋਕਾਂ ਦਾ ਕਰਨਾ ਚਾਹੁੰਨਾ ਜਿਹੜੀਆਂ ਹਾਲੇ ਵੀ ਜਾਗਦਿਆਂ ਨਹੀਂ ਮਿਲਾਂ ਹੈਗੀ ਐ ਉਹ ਆਮ ਆਦਮੀ ਪਾਰਟੀ ਦਾ ਪਹਿਲੇ ਦਿਨ ਤੋਂ ਜੁੜੇ ਹੋਏ ਸੀ ਉਹ ਸਾਡੀ ਵਰਤ ਦਾ ਮੁੰਡਾ ਰਾਜੂ ਜਿਹੜਾ ਰਾਜੂ ਆ ਹਰਵਿੰਦਰ ਪਖੜਿਆਲਾ ਬਾਈ ਹਰਵਿੰਦਰ ਪਖੜਿਆਲਾ ਇੱਕ ਮੁੰਡਾ ਇੱਥੇ ਜੋਤ ਬੜਿੰਦਾ ਹੈ ਇਹਨਾਂ ਦੇ ਜ਼ਿਲ੍ਹੇ ਦੇ ਪ੍ਰਧਾਨ ਨੇ ਪਰ ਉਹਨਾਂ ਨੇ ਲਾਂਹਤਾ ਪਾਈਆਂ ਇਸ ਮੁੱਖ ਮੰਤਰੀ ਜਗਵਿੰਦਰ ਧੰਨਪੁਰਾ ਬਾਈ ਜਿਹੜਾ ਜਵਲ ਜਿਹੜਾ ਜ਼ੁਲਮ ਤੂੰ ਕਰ ਰਿਹਾ ਪੰਜਾਬ ਦੇ ਲੋਕ برداشت ਨਹੀਂ ਕਰਨਗੇ ਨਾ ਕੀਤਾ ਨਾ ਕਰਨਾ ਬਹੁਤ ਹਮਲਾ ਹੋਇਆ ਬਹੁਤ ਧੜ ਵੀ ਆਏ ਆ ਤੇ ਹਰ ਤਾਂ ਮੂੰਹ ਭੰਨ ਕੇ ਮੁੜਿਆ ਹੈ ਤੇ ਬੱਕੜ ਦਾ ਵੀ ਮੂੰਹ ਭੰਨ ਕੇ ਮੋੜਦਾ ਹੈ ਇਹ ਤੁਹਾਡੇ ਦੇ ਖੜਾ ਪੰਜਾਬ ਦੇ ਲੋਕੋ ਅੱਖਾਂ ਬਾਈ 5 ਤਰੀਕ ਨੂੰ ਬਾਈ ਐਲਾਨ ਸੁਣ ਲੋ ਬਾਈ ਕਰਦੇ ਬਾਈ ਇੱਕ ਇਨਾਂ ਦੀ ਵਿੱਚ ਤਲਾਸ਼ੀ ਲੈ ਕੇ ਨਿਕਿਆ ਤੇ ਆਗਰਾ ਕੇ ਆਪਾਂ ਬਿਲਕੁਲ ਇਨਾਂ ਦੀ ਬਾਈ 5 ਤਰੀਕ ਨੂੰ ਸਿਆਰਨਾ ਸੁਣ ਲੋ ਅਗਲਾ ਐਲਾਨ ਫੜ ਫੜ 5 ਤਰੀਕ ਨੂੰ ਭਵੰਤ ਦੇ ਘਰੋਂ ਜਾਣਾ ਜਿਹੜੀ ਗਾਂ ਖੋਣ ਦੇ ਮੇਰੀ ਬੇਨਤੀ ਕਰਾਂ ਕਿ ਤੁਹਾਨੂੰ ਹੱਥ ਮੰਨ ਕੇ ਨਾ ਪਿੰਡਾਂ ਜੀ ਬੋਲ ਕੇ ਆਇਆ ਬੇਨਤੀ ਅੱਜ ਫੇਰ ਕਰਦਾ ਹੈ ਪੰਜਾਬ ਕੋਲੇ ਬਹੁਤ ਬੰਦੇ ਥੋੜੇ ਰਹਿ ਗਏ ਬੋਲਣ ਵਾਲੇ ਜੀ ਅਸਾਂ ਹੀ ਬਹਿ ਜਾਂਦੇ ਬਹਿ ਜਾ ਰਹਾ ਅਸਾਂ ਸੇ ਖੜਾ ਚਾਰ ਮਹੀਨੇ ਤੋਂ ਲਾ ਕੇ ਆਇਆ ਬਈ ਬਹਿ ਜਾ ਬਹਿ ਜਾ ਬਹਿ ਕੇ ਗੱਲ ਕਰ ਰਹਾ ਪੰਜਾਬ ਦੀ ਗੱਲ ਕਰਦਾ ਪੰਜਾਬ ਦੇ ਹੱਕਾਂ ਦੀ ਗੱਲ ਕਰਦਾ ਆਦੀ ਪਾਰਟੀ ਪੱਧਰ ਤੋਂ ਉੱਪਰ ਹੋ ਕੇ ਗੱਲ ਕਰਦਾ ਹੈ ਬੇਸ਼ੱਕ ਪਾਰਟੀ ਦੀਆਂ ਹਦਾਇਤਾਂ ਹੋਰ ਨੇ ਪਰ ਹਮੇਸ਼ਾ ਜਦੋਂ ਯੂਏਪੀਏ ਲੱਗਿਆ ਐਨਐਸਏ ਲੱਗਿਆ ਤਾਂ ਵੇਖਿਆ ਸੁਪਾਸੀ ਖੜਾ ਪੜੇ ਪੰਜਾਬ ਨਾਲ ਖੜਾ ਇਹੋ ਜਿਹੇ ਬੰਦੇ ਭਾਵੇਂ ਸਿੱਧੂ ਬਣ ਕੇ ਮੂਸੇਲ ਦਾ ਕਤਲ ਕਰਾਉਣ ਵਾਲੀਆਂ ਤਰ੍ਹਾਂ ਇਹ ਮੂਸੇਲ ਦਾ ਕਤਲ ਦਾ ਜ਼ਿੰਮੇਵਾਰ ਕੌਣ ਹੈ ਇਹੀ ਆਜੀ ਜਿਹੜੀ ਸਕਿਉਰਿਟੀ ਦਾਸਕਿੰਦੀ ਲੀਕ ਕੀਤੀ ਤਜਸਰ ਨੇ ਮੂਸੇਲਾ ਮਰਵਾਇਆ ਸਹੀ ਗੱਲ ਹੈ ਜੀ ਸੋ ਭਰਾਵੋ ਜੇਦਾ ਭਾਈ ਮਰਵਾਉਣੇ ਆਂ ਅਹੀਂ ਜਿਲ੍ਹਾਂ ਦੇ ਵਿੱਚ ਧੌੜੇ ਬੰਦੇ ਤਾਂ ਮੇਰੀ ਗੱਲ ਯਾਦ ਰੱਖੇ ਬੰਦੇ ਬਹੁਤ ਥੋੜੇ ਰਹਿ ਗਏ ਭਰਾ ਬਹੁਤ ਥੋੜੇ ਰਹਿ ਗਏ ਕੱਲ ਵਧਿਆ ਪਿਆ ਬਾਈ ਸਾਹਮਣੇ ਸਾਹਮਣੇ ਆ ਨਹੀਂ ਕੱਲੇ ਕੱਲੇ ਤੇਰੇ ਮੂੰਹ ਨੂੰ ਖੂਨ ਲੱਗਿਆ ਬੁੱਤਰਾ ਦੇ ਮੂੰਹ ਨੂੰ ਖੂਨ ਸਹੀ ਗੱਲ ਆ ਸਹੀ ਗੱਲ ਇਹ ਸ਼ਿਕਾਰ ਖੇਡਣਗਾ ਜਿਵੇਂ ਦਾ ਸ਼ਿਕਾਰ ਆ ਆਪਾ 80 90 ਦਾ ਦੌਰ ਸੁਣਦੇ ਰਹੇ ਆ ਪਰ ਇਹ ਤੁਹਾਡੇ ਸਾਹਮਣੇ ਉਹੀ ਦੌਰ ਲਿਆਉਣ ਨੂੰ ਫਿਰਦਾ ਹੈ ਕਿਉਂਕਿ ਇਹਦੀ ਅੰਦਰਖੱਤ ਤੇ ਇਹਦੀ ਸਹਿਮਤੀ ਹੈ ਉਹ ਅਮਰਤ ਸ਼ਾਹ ਵਰਗਿਆਂ ਦਾ ਮੋਦੀ ਵਰਗਿਆਂ ਨਾਲ ਹੈ ਇਹ ਕੱਲਾ ਕੇਜਰੀਵਾਲ ਦਾ ਵੀ ਹੈਗਾ ਕਿ ਉਹਨਾਂ ਨੇ ਮਿਲ ਚੁੱਕਿਆ ਹੈ ਕਿ ਕਿਨੇ ਪੰਜਾਬ ਦੀ ਜਵਾਨੀ ਦਾ ਸ਼ਕਾਰ ਕਿੰਨਾ ਹੈ ਇਹ ਜੇ ਆਪਾਂ ਨਹੀਂ ਚਾਹੁੰਦੇ ਕਿ ਸਾਡੇ ਪੰਜਾਬ ਦੇ ਨੌਜਵਾਨ ਵਧੀਆ ਖੁਸ਼ੀ ਰਹਿਣ ਵਧੀਆ ਸ਼ਾਂਤੀ ਦਾ ਰਹਿਣ ਤਾਂ ਭਰਾਵੋ ਤੁਹਾਡਾ ਫਰਜ ਬਣਦਾ ਜਿਵੇਂ ਤੁਸੀਂ ਅੱਜ ਆਏ ਹੋ ਅੱਜ ਆਇਆ ਪੰਦਰੇ ਪਿੰਡ ਅਗਲੇ ਪਿੰਡ ਜਾਣਾ ਤੁਹਾਨੂੰ ਦੇ ਤਲਾਰ ਹੋ ਜਾਣਾ ਸਰਦ ਬੱਦਰ ਜਾਣਾ ਆ ਤੁਹਾਡੀ ਗਿਣਤੀ ਉਸ ਸਿਰ ਸਾਨੂੰ ਪੈਣ ਤਰੀ ਕਰੂ ਐਤੂ 10 ਸਰਾ ਤੇ ਈ ਸਰਕਾਰ ਰੋਕ ਲੈਂਦੇ ਹੋ ਟੋਲ ਪਲਾਜ਼ਾ ਰੋਕ ਲੈਂਦੇ ਧਰਨੇ ਲਾ ਲੈਂਦੇ ਹੋ ਜਿੰਦਾਬਾਦ ਮਰਦਾਬਾਦ ਕਰਦੇ ਆ ਅਸੀਂ ਪੰਜ ਨੂੰ ਤੇਰੇ ਘਰੇ ਆ ਰਿਹਾ ਸਾਰਾ ਪੰਜਾਬ ਚੱਲ ਕੇ ਆ ਰਿਹਾ ਇਹ ਗੱਲ ਦੱਸ ਕੀ ਭੰਨਾ ਚਾਹੀਦੀ ਜੋਰ ਜੋ ਤੂੰ ਕਰ ਰਿਹਾ ਕਿਰਤਾਰ ਤੁਸੀਂ ਭੰਨੇ ਨੂੰ ਲੰਗਾ ਕਰਾ ਕੇ ਨੀ ਕੁੱਟ ਮਾਰ ਕਰਕੇ ਵੀਡੀਓ ਦੇਖ ਰਿਹਾ ਕੀ ਭੰਨੇ ਆ ਐਡਾ ਵੱਡਾ ਵੀ ਖਤਰਨਾਕ ਹੱਤਬੰਦੀ ਹੈ ਵੀ ਬਰਾਤਕਾਰੀ ਹੈ ਕਿਹੜਾ ਕੰਨਾ ਕੀਤਾ ਭੰਨੇ ਨੇ 5 ਤਰੀਕ ਨੂੰ ਬਾਈ ਭੰਤ ਦੇ ਘਰ ਨੂੰ ਜਾਣਾ ਅਗਲੀ ਗੱਲ ਸੁਣ ਲਓ ਨਾ ਦੱਸਾਂਗੇ ਕੋਈ ਸਾਥੀ ਸੋਲਰ ਨਾ ਬਈ ਦੱਸਾਂਗੇ ਨਾ ਦੀ ਨਾਲ মিডিਆ ਲਈ ਦੱਸਾਂਗੇ ਸਾਰੀਆਂ ਕਿਸੇ ਵੰਦੀਆਂ ਰਾਇ ਕਰਕੇ ਦੱਸਾਂਗੇ ਅਗਲੀ ਗੱਲ ਹੋਰ ਸੁਣ ਲਓ ਹਰ ਦੇ ਧਿਆਨ ਨਾਲ ਸੁਣ ਲਓ ਇਹ ਵੀ ਉੱਥੇ ਪੱਕੇ ਬਹਿ ਜਾਣਾ ਹੈ ਵੀ ਉੱਥੇ ਵੈਂਸ ਕਰ ਤਦੂ ਕਰ ਲੈਣਾ ਨਾਲ ਦੀ ਨਾਲ ਸੜਕਾਂ ਦੇ ਉੱਪਰ ਨਾ ਪਿਆ ਟੋਲਾ ਤੇ ਆਉਣਾ ਪਿਆ ਇਹਨਾਂ ਦੇ ਐਮਐਲਏ ਨੂੰ ਘਰੋਂ ਕਦੀ ਘੇਰਨਾ ਪਿਆ ਉਧਰ ਨੂੰ ਵੀ ਫਦਾ ਨੇ ਦੇ ਸਾਂ ਤੱਕ ਇਹ ਪੰਜਾਬ ਦੀ ਲੜਾਈ ਲੜਦੇ ਰਵਾਂਗੇ ਆਪਣੀਆਂ ਔਰ ਬੇਟੀਆਂ ਨੂੰ ਸਾਨੂੰ ਬਚਾਉਣ ਖਾਤਰ ਲੜਦੇ ਰਵਾਂਗੇ ਧੰਨਵਾਦ ਸਾਰਿਆਂ ਦਾ ਬੋਲੇ ਸੋਨਿਆ ਸੋਨਿਆ ਇਹ ਸਭ ਮੈਂ ਖਾਤਾ ਇੱਕ ਬੇਨਤੀ ਭਾਈ ਹੋਰ ਰਹਿ ਗਈ ਕਈ ਬਲਾਰੇ ਰਹਿ ਗਏ ਮੇਰੇ ਭਾਈ ਗੁੱਸਾ ਨਾ ਕਰਿਓ ਉਹਨਾਂ ਦੇ ਵਿੱਚ ਮਨਜੀਤ ਸਿੰਘ ਕਮਾਣਾ ਭਾਰਤੀ ਕਿਸਾਨ ਮਜ਼ਦੂਰ ਜੁੜੀਆਂ ਨੂੰ ਪੰਜਾਬ ਸ਼ੇਰੇ ਪੰਜਾਬ ਜਿੱਥੇ ਬੰਦੀ ਜਬਰਜੰਗ ਸਿੰਘ ਬੰਦੂ ਬਾਠਾਲੇ ਹੋਰ ਵੀ ਕਈ ਇਨਸਾਨ ਰਹਿ ਗਏ ਭਾਈ ਸਮਝ ਦੀ ਘਾਟ ਸੀ ਥੰਦੀ ਸੋ ਦੋਸਤੋ ਅੱਜ ਪਾਣਾ ਸਿੱਧੂ ਦੇ ਪਿੰਡ ਕੋਟਦੁੰਨਾ ਵੇਖੇ ਵੱਡਾ ਇਕੱਠ ਤੁਸੀਂ ਦੇਖ ਰਹੇ ਹੋ ਤੇ ਇਸ ਮੌਕੇ ਐਲਾਨ ਹੋ ਗਿਆ ਪਾਣਾ ਸਿੱਧੂ ਨੂੰ ਛਡਵਾਉਣ ਦੇ ਲਈ ਕੀ ਅਗਲੀ ਰਣਨੀਤੀ ਹੈ ਆਓ ਸੋੜੋ ਪਾਣਾ ਸਿੱਧੂ ਦੇ ਕਰੀਬੀ ਲੱਖਾ ਸਦਾਨ ਤੋਂ ਤੁਹਾਡਾ ਕੀ ਕਹਿਣਾ ਤੇ ਤੁਹਾਡੀ ਕੀ ਸਲਾਹ ਇਸ ਮਸਲੇ ਤੇ ਜਰੂਰ ਕਮੈਂਟ ਕਰਨਾ